ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆਮ ਆਦਮੀ ਕਲੀਨਿਕਾਂ ਨੂੰ ਲੈ ਕੇ, ਕਿਉਂਕਿ ਖਬਰਾਂ ਸਾਹਮਣੇ ਆ ਰਹੀਆਂ ਨੇ ਪੰਜਾਬ ਸਰਕਾਰ ਹੁਣ Aam Aadmi clinic ਬੰਦ ਕਰਨ ਜਾ ਰਹੀ ਆ। ਕੇਂਦਰ ਸਰਕਾਰ ਦੇ ਕੋਲ ਪੰਜਾਬ ਸਰਕਾਰ ਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਆ ਇਹਨਾਂ ਆਮ ਆਦਮੀ ਕਲੀਨਿਕਾਂ ਨੂੰ ਬੰਦ ਕਰਨ ਨੂੰ ਲੈ ਕੇ। ਅਜਿਹੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਪਰ ਇਸ ਦਾ ਸੱਚ ਕੀ ਆ, ਤੁਹਾਨੂੰ ਦੱਸਾਂਗੇ ਵਿਸਤਾਰ ਦੇ ਨਾਲ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ। ਉਹਨਾਂ ਦੇ ਵੱਲੋਂ ਚੋਣਾਂ ਦੇ ਸਮੇਂ ਇਹ ਵਾਅਦਾ ਕੀਤਾ ਗਿਆ ਸੀ ਕਿ ਦਿੱਲੀ ਦੀ ਤਰਜ਼ ਤੇ ਜੋ ਮੁਹੱਲਾ ਕਲੀਨਿਕ ਨੇ ਉਹ ਪੰਜਾਬ ਦੇ ਵਿੱਚ ਵੀ ਬਣਾਏ ਜਾਣਗੇ। 2.5 ਸਾਲ ਦੇ ਸਮੇਂ ਤੱਕ ਹੁਣ ਤੱਕ ਪੰਜਾਬ ਦੇ ਵਿੱਚ 870 Aam Aadmi clinic ਬਣਾਏ ਗਏ ਨੇ। ਜਿਸ ਸਮੇਂ ਪੰਜਾਬ ਦੇ ਵਿੱਚ ਇਹ ਕਲੀਨਿਕ ਬਣਨੇ ਸ਼ੁਰੂ ਹੋਏ ਸੀ ਤਾਂ ਉਦੋਂ ਚਰਚਾ ਇਹ ਵੀ ਸ਼ੁਰੂ ਹੋ ਗਈ ਸੀ ਜਾਂ ਇਹ ਵੀ ਦਾਅਵੇ ਕੀਤੇ ਗਏ ਸੀ ਕਿ ਉਸ ਸਮੇਂ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੀ ਪੱਧਰ ਤੇ ਪ੍ਰਾਇਮਰੀ ਹੈਲਥ ਕੇਂਦਰ ਜਾਂ ਫਿਰ ਡਿਸਪੈਂਸਰੀਆਂ ਤੇ ਦੂਸਰੇ ਪਾਸੇ ਜੋ ਸੇਵਾ ਕੇਂਦਰ ਸੀ ਉਹਨਾਂ ਦਾ ਨਵੀਨੀਕਰਨ ਕਰਕੇ Aam Aadmi clinic ਬਣਾਏ ਗਏ ਨੇ। ਪਰ ਜਦੋਂ ਇਹ ਖਬਰ ਕੇਂਦਰ ਸਰਕਾਰ ਤੱਕ ਪਹੁੰਚਦੀ ਹੈ ਕਿ ਜੋ ਕੇਂਦਰ ਸਰਕਾਰ ਦੇ ਪੈਸੇ ਦੀ ਵਰਤੋਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਰਾਜ ਸਕੀਮ 'ਚ ਕੀਤੇ ਜਾ ਰਹੇ ਨੇ, ਤਾਂ ਕੇਂਦਰ ਸਰਕਾਰ ਸੁਨੇਹਾ ਭੇਜਦੀ ਕਿ ਭਾਈ ਤੁਸੀਂ ਇਹਨਾਂ ਪੈਸਿਆਂ ਦੀ ਵਰਤੋਂ ਜੋ ਰਾਜ ਸਕੀਮ ਦੇ ਲਈ ਨਾ ਕਰੋ। ਪਰ ਫਿਰ ਵੀ ਪੰਜਾਬ ਸਰਕਾਰ ਦੇ ਵੱਲੋਂ ਤੜਾ ਤੜ Aam Aadmi clinic ਬਣਾਏ ਜਾਂਦੇ ਨੇ। ਤਾਂ ਫਿਰ ਕੇਂਦਰ ਸਰਕਾਰ ਦੇ ਵੱਲੋਂ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਜੋ ਪੰਜਾਬ ਦੇ 1200 ਕਰੋੜ ਰੁਪਇਆ ਬਣਦਾ ਸੀ ਉਸ ਨੂੰ ਰੋਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਬਿਪਤਾ ਖੜੀ ਹੋ ਜਾਂਦੀ ਆ। ਪੰਜਾਬ ਸਰਕਾਰ ਲਗਾਤਾਰ ਮੀਟਿੰਗਾਂ ਵੀ ਕਰਦੀ ਹੈ ਕਿ ਜੋ ਸਾਡੇ ਪੈਸੇ ਬਣਦੇ ਸਾਨੂੰ ਜਾਰੀ ਕੀਤੇ ਜਾਣ, ਪਰ ਦੂਸਰੇ ਪਾਸੇ ਕੇਂਦਰ ਸਰਕਾਰ ਦਾ ਕਹਿਣਾ ਸੀ ਕਿ ਬਈ ਜੋ ਪੈਸੇ ਕੇਂਦਰ ਸਰਕਾਰ ਨੂੰ ਦਿੱਤੇ ਜਾ ਰਹੇ ਨੇ ਉਸ ਦੀ ਵਰਤੋਂ ਕੇਂਦਰ ਤੇ ਰਾਜ ਦੇ ਜੋ ਸਾਂਝੀ ਸਕੀਮ ਆ ਉਸ ਦੇ ਲਈ ਤੁਸੀਂ ਵਰਤੋਂ ਕਰ ਸਕਦੇ ਹੋ, ਤੁਸੀਂ ਉਹਨਾਂ ਪੈਸਿਆਂ ਦੀ ਵਰਤੋਂ ਰਾਜ ਸਕੀਮ ਦੇ ਲਈ ਨਹੀਂ ਕਰ ਸਕਦੇ। ਜਿਸ ਤੋਂ ਬਾਅਦ ਪੰਜਾਬ ਸਰਕਾਰ ਥੋੜ੍ਹੀ ਜਿਹੀ ਚੁੱਪੀ ਵੀ ਧਾਰ ਲੈਂਦੀ ਆ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ 2 ਦਿਨ ਪਹਿਲਾਂ ਜੋ ਕੇਂਦਰ ਦੇ ਸਿਹਤ ਮੰਤਰੀ ਨੇ ਜੇਪੀ ਨੱਡਾ ਦੇ ਨਾਲ ਮੁਲਾਕਾਤ ਕਰਕੇ ਆਉਂਦੇ ਨੇ, ਤਾਂ ਉੱਥੇ ਗੱਲ ਹੁੰਦੀ ਆ ਇਹ ਪੈਸੇ ਜਾਰੀ ਕਰਨ ਦੀ, ਜੋ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਹੁੰਦੇ ਨੇ ਜੋ ਪੰਜਾਬ ਦੇ ਰੁਕੇ ਹੁੰਦੇ ਨੇ। ਤਾਂ ਅੱਗੋਂ ਜਵਾਬ ਹੁੰਦਾ ਕਿ ਭਾਈ ਤੁਸੀਂ ਇਹਨਾਂ ਪੈਸਿਆਂ ਦੀ ਵਰਤੋਂ ਰਾਜ ਸਕੀਮ ਦੇ ਲਈ ਕਰ ਰਹੇ ਹੋ, ਅਸੀਂ ਤਿਆਰ ਹਾਂ ਤੁਹਾਨੂੰ ਪੈਸੇ ਦੇਣ ਦੇ ਲਈ ਜੇਕਰ ਤੁਸੀਂ ਇਹਨਾਂ ਪੈਸਿਆਂ ਦੀ ਵਰਤੋਂ ਸਾਂਝੇ ਰੂਪ ਦੇ ਵਿੱਚ ਕਰੋਗੇ ਕੇਂਦਰ ਤੇ ਰਾਜ ਦੀ ਇੱਕ ਸਕੀਮ ਬਣਾ ਕੇ। ਤਾਂ ਗੱਲ ਹੁੰਦੀ ਹੈ Aam Aadmi clinic ਨੂੰ ਲੈ ਕੇ ਕਿ ਇਹ ਸਾਰੇ ਜੋ ਪੈਸੇ ਤੁਸੀਂ Aam Aadmi clinic ਦੇ ਉੱਪਰ ਨਹੀਂ ਵਰਤੋਗੇ। ਤਾਂ ਇਸ ਤੋਂ ਬਾਅਦ ਪੰਜਾਬ ਸਰਕਾਰ ਸਹਿਮਤੀ ਦਿੰਦੀ ਹੈ ਕਿ ਅਸੀਂ ਇਸ ਦਾ ਜੋ ਨਾਮ ਆ ਉਹ ਬਦਲ ਦੇਵਾਂਗੇ। ਤਾਂ ਹੁਣ ਜੋ ਨਵਾਂ ਨਾਮ ਹੋਵੇਗਾ Aam Aadmi clinic ਦਾ, ਉਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਸਹਿਮਤੀ ਦੇ ਨਾਲ ਰੱਖਿਆ ਜਾਵੇਗਾ। ਜੋ ਮਾਨਸਾ ਦੀ ਤਸਵੀਰ ਲੱਗੀ ਹੋਈ ਆ ਇਹਨਾਂ ਆਮ ਆਦਮੀ ਕਲੀਨਿਕਾਂ ਦੇ ਉੱਪਰ, ਕਿਹਾ ਜਾ ਰਿਹਾ ਕਿ ਇਹ ਤਸਵੀਰ ਵੀ ਹੁਣ ਉਤਾਰ ਦਿੱਤੀ ਜਾਵੇਗੀ ਤੇ ਜੋ ਨਵਾਂ ਨਾਮ ਸੋਚਿਆ ਜਾਵੇਗਾ ਜਾਂ ਤੈਅ ਹੋਵੇਗਾ, ਉਹੀ ਪੰਜਾਬ ਤੇ ਕੇਂਦਰ ਸਰਕਾਰ ਦੀ ਸਹਿਮਤੀ ਨਾਲ ਹੁਣ ਇਹਨਾਂ ਦਾ ਨਵਾਂ ਨਾਮ ਹੋਵੇਗਾ। ਯਾਨੀ ਕਿ ਹੁਣ ਆਮ ਆਦਮੀ ਕਲੀਨਿਕਾਂ ਦਾ ਜੋ ਨਾਮਕਰਨ ਹੋਣ ਜਾ ਰਿਹਾ ਹੈ 2.5 ਸਾਲਾਂ ਦੇ ਬਾਅਦ, ਤੇ ਇਸ ਦੇ ਬਹਾਨੇ ਚਲੋ ਪੰਜਾਬ ਦਾ ਜਿਹੜਾ 1200 ਕਰੋੜ ਰੁਪਇਆ ਸੀ, ਉਹ ਕੇਂਦਰ ਸਰਕਾਰ ਦੇ ਵੱਲੋਂ ਪ੍ਰਵਾਨ ਕਰਨ ਨੂੰ ਹਾਮੀ ਭਰ ਦਿੱਤੀ ਗਈ ਆ। ਇਹ ਪੂਰਾ ਮਾਮਲਾ ਸੀ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਨਾਮ ਦੇ ਹੇਠ aam aadmi clinic ਬਣਾਏ ਗਏ ਸੀ, ਮੁੱਖ ਮੰਤਰੀ bhagwant mann ਦੀ ਤਸਵੀਰ ਲਾ ਕੇ। ਹੁਣ ਇਹ ਸਭ ਕੁਝ ਬਦਲ ਜਾਵੇਗਾ, ਤਾਂ ਇੱਥੇ ਇੱਕ ਸਾਂਝਾ ਨਾਮ ਆ ਜਾਵੇਗਾ। ਇਹ ਕਦੋਂ ਹੁੰਦਾ ਹੈ, ਇਸ ਦਾ ਇੰਤਜ਼ਾਰ ਰਹੇਗਾ, ਪਰ 15 ਦਿਨਾਂ ਬਾਅਦ ਇੱਕ ਵਾਰ ਫਿਰ ਪੰਜਾਬ ਦੇ ਸਿਹਤ ਮੰਤਰੀ ਕੇਂਦਰ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਆ। ਧੰਨਵਾਦ।